ਤਾਂ ਦੋਸਤੋ, ਸਾਡੇ ਪਿੰਡ ਸਿੰਘਾਂ ਨੇ ਬਹੁਤ ਵੱਡਾ ਪੁੰਨ ਲਿਆ। ਦੋਸਤੋ, ਆਹ ਜਿਹੜੇ ਦੋ ਨਲਕੇ ਲਾਏ ਨਾ, ਇਹ ਦੋ ਨਲਕਿਆਂ ਤੋਂ ਸਾਡਾ ਪਿੰਡ ਲੁਬਾਣਿਆਂ ਵਾਲੀ ਹਜ਼ਾਰਾਂ ਲੀਟਰ ਡੇਲੀ ਪਾਣੀ ਪੀਣ ਵਾਸਤੇ ਲੈ ਕੇ ਜਾਂਦਾ ਤੇ ਇਹਨਾਂ ਨਲਕਿਆਂ ਦਾ ਪਾਣੀ ਪੀ ਕੇ ਨਾ ਐਨ ਨਜ਼ਾਰਾ ਆ ਜਾਂਦਾ, ਕਿਉਂਕਿ ਪਾਣੀ ਮਿੱਠਾ ਹੀ ਬਹੁਤ ਆ ਦੋਸਤੋ। ਤੇ ਦੋਸਤੋ, ਆਹ ਦੇਖੋ ਜੀ, ਇੱਕ ਤਾਂ ਨਲਕਾ ਰੋਡ ਤੇ ਲਾਇਆ ਹੋਇਆ ਤੇ ਇੱਕ ਨਲਕਾ ਉਹਨਾਂ ਨੇ ਘਰ ਦੇ ਬਿਲਕੁਲ ਬੈਕ ਸਾਈਡ ਲਾ ਰੱਖਿਆ। ਹੈਰਾਨੀ ਕਰਨ ਵਾਲੀ ਗੱਲ ਇਹ ਆ ਦੋਸਤੋ ਵੀ ਇਹਨਾਂ ਨਲਕਿਆਂ ਦਾ ਪਾਣੀ ਮਿੱਠਾ ਕਿਉਂ ਤੇ ਸਾਰੇ ਪਿੰਡ ਦੇ ਵਿੱਚ ਪਾਣੀ ਮਾੜਾ ਕਿਉਂ, ਖਾਰਾ ਕਿਉਂ? ਕੀ ਕਾਰਨ ਆ? ਇਹਨਾਂ ਨੇ ਇਹੋ ਜਿਹੀ ਕਿਹੜੀ ਵਿਧੀ ਵਰਤੀ ਆ ਵੀ ਜਿਹੜਾ ਪਹਿਲਾਂ ਪਾਣੀ ਇੱਥੇ ਕੌੜਾ ਹੁੰਦਾ ਸੀ ਤੇ ਹੁਣ ਇਹਨਾਂ ਨਲਕਿਆਂ ਦਾ ਪਾਣੀ ਮਿੱਠਾ ਹੋ ਗਿਆ? ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਅਸੀਂ ਉਹ ਵਿਧੀ ਬਾਰੇ ਦੱਸਦੇ ਹਾਂ। ਤੇ ਦੋਸਤੋ, ਇਹਨਾਂ ਨੇ ਕੀ ਕੀਤਾ ਵੀ ਦੋ ਨਲਕੇ ਲਾਏ, ਇੱਕ ਨਲਕਾ ਤਾਂ ਆਹ ਲਾ ਰੱਖਿਆ ਤੇ ਇੱਕ ਨਲਕਾ ਰੋਡ ਦੇ ਉੱਪਰ ਲਾ ਰੱਖਿਆ। ਤਾਂ ਦੋਸਤੋ, ਇੱਥੋਂ ਸਾਡੇ ਪਿੰਡ ਦੇ ਹਰ ਰੋਜ਼ ਘੱਟੋ ਘੱਟ ਵੀ 100 ਤੋਂ 200 ਘਰ ਪਾਣੀ ਲੈ ਕੇ ਜਾਂਦੇ ਤੇ ਨਲਕੇ ਚੱਲਦੇ ਹੀ ਰਹਿੰਦੇ ਆ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਦੇਖੋ ਦੋਸਤੋ, ਸਭ ਤੋਂ ਵੱਡਾ ਡਿੱਗ ਪੱਟਿਆ ਪਿਆ ਨਾਲ ਨਲਕਿਆਂ ਦੇ ਪਿੱਛੇ। ਜਿਹੜਾ ਰੋਡ ਦੇ ਉੱਤੇ ਨਲਕਾ, ਉਹਦਾ ਵੀ ਬੋਰ ਇੱਥੋਂ ਕਰਕੇ ਉੱਥੇ ਲੈ ਕੇ ਗਏ ਆ ਤੇ ਜਿਹੜਾ ਆਹ ਨਲਕਾ, ਇਹਦਾ ਵੀ ਬੋਰ ਇਸ ਡਿੱਗ ਦੇ ਵਿੱਚ ਕੀਤਾ ਆ ਬਿਲਕੁਲ। ਤੇ ਦੋਸਤੋ, ਇਹਨਾਂ ਨੇ ਕੀ ਕੀਤਾ ਵੀ ਇਸ ਡਿੱਗ ਨੂੰ ਪੱਟ ਕੇ ਇਸ ਦੇ ਵਿੱਚ 1.5 ਤੋਂ 2 ਮਹੀਨੇ ਮਿੱਠਾ ਪਾਣੀ ਪਾ ਕੇ ਰੱਖਿਆ, ਨਹਿਰ ਦਾ ਮਿੱਠਾ ਪਾਣੀ ਪਾ ਕੇ ਰੱਖਿਆ। ਤੇ ਜਦੋਂ ਨਹਿਰ ਦਾ ਪਾਣੀ ਮਿੱਠਾ, ਆਪਾਂ ਅਕਸਰ ਹੀ ਵੇਖਿਆ ਵੀ ਜਿਹੜਾ ਨਹਿਰ ਜਿੱਥੋਂ ਟੱਪਦੀ ਹੋਵੇ ਤੇ ਉਸ ਦੀ ਸਾਈਡ ਤੇ ਜੇਕਰ ਆਪਾਂ ਨਲਕਾ ਇਹਦਾ ਬੋਰ ਕਰ ਦਈਏ ਤਾਂ ਨਲਕੇ ਦਾ ਪਾਣੀ ਮਿੱਠਾ ਹੁੰਦਾ, ਤੇ ਇਹਨਾਂ ਨੇ ਵੀ ਇਹੀ ਵਿਧੀ ਵਰਤੀ। ਜਦੋਂ ਇਹਨਾਂ ਨੇ 1.5 ਤੋਂ 2 ਮਹੀਨੇ ਇਸ ਡਿੱਗ ਦੇ ਵਿੱਚ ਪਾਣੀ ਰੱਖਿਆ ਤੇ ਐਟੋਮੈਟਿਕਲੀ ਧਰਤੀ ਹੇਠਲਾ ਜਿਹੜਾ ਪਾਣੀ ਮਿੱਠਾ ਹੋ ਗਿਆ, ਕਿਉਂਕਿ ਜਿਹੜਾ ਨਹਿਰ ਦਾ ਪਾਣੀ ਸਿੰਮ ਕੇ ਦੇ ਥੱਲੇ ਗਿਆ ਚਲਾ, ਜਿਸ ਕਾਰਨ ਇਹਨਾਂ ਨਲਕਿਆਂ ਦਾ ਪਾਣੀ ਮਿੱਠਾ ਰਹਿੰਦਾ। ਦੋਸਤੋ, ਇਹ ਕੀ ਕਰਦੇ ਵੀ ਇੱਕ ਵਾਰ ਇਹਨੂੰ ਭਰ ਲੈਂਦੇ ਆ ਤੇ 7-8 ਦਿਨ ਪਾਣੀ ਇਸ ਦੇ ਵਿੱਚ ਖੜ੍ਹਾ ਕਰਦੇ ਆ ਤੇ ਉਸ ਤੋਂ ਬਾਅਦ 1.5 ਮਹੀਨਾ ਇਹ ਨਲਕੇ ਪਾਣੀ ਮਿੱਠਾ ਕੱਢਦੇ ਆ ਤੇ ਜਦੋਂ ਪਾਣੀ ਬਦਲਦਾ, ਉਸ ਤੋਂ ਬਾਅਦ ਫਿਰ ਉਹ ਇਸ ਡਿੱਗ ਨੂੰ ਦੁਬਾਰਾ ਨਹਿਰ ਦੇ ਪਾਣੀ ਨਾਲ ਭਰ ਦਿੰਦੇ ਆ। ਤਾਂ 1.5 ਤੋਂ 2 ਮਹੀਨੇ ਨਿਕਲ ਜਾਂਦੇ ਦੋਸਤੋ, ਤੇ 10 ਤੋਂ 15 ਦਿਨ ਇਹ ਡਿੱਗ ਭਰਿਆ ਹੋਵੇ ਤਾਂ 1.5 ਤੋਂ 2 ਮਹੀਨੇ ਲੋੜ ਨਹੀਂ ਪੈਂਦੀ।